ਤੈਨੂੰ ਲੱਖ ਵਾਰੀ ਪ੍ਰਣਾਮ, ਤੈਨੂੰ ਲੱਖ ਵਾਰੀ ਪ੍ਰਣਾਮ, ਤੈਨੂੰ। rarasahib ਦੀ ਏ ਧਰਤੀ ਏ, ਤੈਨੂੰ ਲੱਖ ਵਾਰੀ ਪ੍ਰਣਾਮ। rarasahib ਦੀ ਏ ਧਰਤੀ ਏ, ਤੈਨੂੰ ਲੱਖ ਵਾਰੀ ਪ੍ਰਣਾਮ। rarasahib ਦੀ, ਤੈਨੂੰ ਲੱਖ ਵਾਰੀ ਪ੍ਰਣਾਮ, ਤੈਨੂੰ ਲੱਖ ਵਾਰੀ ਪ੍ਰਣਾਮ, ਤੈਨੂੰ। rarasahib ਦੀ ਏ ਧਰਤੀ ਏ, ਤੈਨੂੰ ਲੱਖ ਵਾਰੀ ਪ੍ਰਣਾਮ। rarasahib ਦੀ ਏ ਧਰਤੀ ਏ, ਤੈਨੂੰ ਲੱਖ ਵਾਰੀ ਪ੍ਰਣਾਮ। rarasahib ਦੀ, ਤੈਨੂੰ ਲੱਖ ਵਾਰੀ ਪ੍ਰਣਾਮ, ਤੈਨੂੰ। rarasahib ਦੀ ਏ ਧਰਤੀ ਏ, ਤੈਨੂੰ ਲੱਖ ਵਾਰੀ ਪ੍ਰਣਾਮ। rarasahib ਦੀ ਏ ਧਰਤੀ ਏ, ਤੈਨੂੰ ਲੱਖ ਵਾਰੀ ਪ੍ਰਣਾਮ। rarasahib ਦੀ।
ਮੈਂ ਕਹਿ ਦਿਆਂ ਤਾਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਘਾਲਣਾ ਭਰਪੂਰ ਜੀਵਨ ਦੇ ਵਿੱਚੋਂ ਉਹਨਾਂ ਨੇ ਕਮਾ ਕੇ ਦੁਨੀਆ ਨੂੰ ਵਿਖਾਈ ਹੈ। ਰਹਿਤ ਆਪਣੇ ਕੇਸਾਂ ਸਵਾਸਾਂ ਸੰਗ ਨਿਭਾਈ ਔਰ ਰਾਤ ਦਿਨ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਦੁਨੀਆ ਭਰ ਵਿੱਚ ਵਿਚਰ ਕੇ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ। ਔਰ ਉਹਨਾਂ ਨੇ ਜਿੱਥੇ ਗੁਰਮਤਿ ਪ੍ਰਚਾਰ ਰਾਹੀਂ ਗੁਰਸਿੱਖੀ ਦੀ, ਪੰਥ ਦੀ ਵੱਡੀ ਸੇਵਾ ਕੀਤੀ, ਉੱਥੇ ਗੁਰ ਅਸਥਾਨਾਂ ਦੀਆਂ ਸੇਵਾਵਾਂ ਨਿਭਾਈਆਂ। ਉੱਥੇ ਪਰਉਪਕਾਰ ਦੇ ਕਾਰਜਾਂ ਵਿੱਚ ਪੈਲ ਹਲਕੇ ਦੇ ਜਿੰਨੇ ਵੀ ਸਕੂਲ ਸਨ ਪ੍ਰਾਇਮਰੀ ਤੱਕ ਦੇ, ਔਰ ਗਰੀਬ ਬੱਚਿਆਂ ਲਈ ਫੀਸਾਂ ਦਾ ਪ੍ਰਬੰਧ ਕਰਨਾ, ਵਰਦੀਆਂ ਦਾ, ਕਿਤਾਬਾਂ ਦਾ, ਉਹ ਕਰੋੜਾਂ ਦਾ ਖਰਚ ਉਹ ਮਹਾਂਪੁਰਖ ਆਪਣੇ ਕੋਲੋਂ ਕਰਕੇ ਇਸ ਇਲਾਕੇ ਦੇ ਵਿੱਚ ਪ੍ਰਾਇਮਰੀ ਦੇ ਸਕੂਲਾਂ ਨੂੰ ਨਵਾਂ ਰੂਪ ਉਹਨਾਂ ਨੇ ਦਿੱਤਾ ਔਰ ਨਵੀਂ ਦਿੱਖ ਦਿੱਤੀ ਔਰ ਇਸ ਇਲਾਕੇ ਦੇ ਬੱਚਿਆਂ ਦਾ ਸੁਨਹਿਰੀ ਭਵਿੱਖ ਬਣਾਉਣ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ। ਔਰ ਜਿੰਨੀਆਂ ਵੀ ਸਤਿਗੁਰੂ ਸਾਹਿਬਾਨਾਂ ਦੀਆਂ ਸ਼ਤਾਬਦੀਆਂ ਆਈਆਂ, ਮਾਨਯੋਗ ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਇੱਥੇ ਬੈਠੇ ਹੈ ਤੇ ਉਹਨਾਂ ਨੇ ਹਰ ਸ਼ਤਾਬਦੀ ਵਿੱਚ ਇਹ ਸੰਪਰਦਾਇ rarasahib ਜੀ ਦਾ ਸੇਵਾ ਦੇ ਪੱਖੋਂ ਬਹੁਤ ਵੱਡਾ ਵਡਮੁੱਲਾ ਯੋਗਦਾਨ ਪਾਇਆ। ਉਹਨਾਂ ਨੇ ਜੋ ਵੀ ਸੇਵਾ ਉਹਨਾਂ ਦੇ ਜੰਮੇ ਲੱਗੀ ਲੰਗਰਾਂ ਦੀ ਜਾਂ ਹੋਰ ਪ੍ਰਬੰਧਾਂ ਦੀ, ਉਹਨਾਂ ਨੇ ਅੱਗੇ ਹੋ ਕੇ ਨਿਭਾਉਣ ਵਿੱਚ ਕਦੇ ਵੀ ਆਪਣਾ ਕਦਮ ਪਿੱਛੇ ਨਹੀਂ ਰੱਖਿਆ। ਇਸ ਤੋਂ ਇਲਾਵਾ ਡਿਜੀਟਲ ਤੌਰ ਦੇ ਉੱਤੇ ਅੱਜ ਸੰਸਾਰ ਦੇ ਅੰਦਰ ਉਹਨਾਂ ਨੇ ਜੋ ਈਸ਼ਰ ਮਾਈਕਰੋ ਮੀਡੀਆ, ਇਹ ਇੱਕ ਸੰਸਥਾ ਜੋ ਸਾਡੇ ਲਈ ਅੱਜ ਦੇ ਸਮੇਂ ਦੇ ਵਿੱਚ ਨਵੀਂ ਪਨੀਰੀ ਵਾਸਤੇ ਔਰ ਸਿੱਖ ਵਿਦਵਾਨਾਂ, ਕਥਾਵਾਚਕਾਂ, ਪ੍ਰਚਾਰਕਾਂ ਔਰ ਖੋਜੀਆਂ ਲਈ ਸੋਸ਼ਲ ਮੀਡੀਆ ਦੇ ਰਾਹੀਂ ਉਸ ਤੋਂ ਵੱਡਾ ਲਾਭ ਲੈਣ ਵਾਸਤੇ ਉਹਨਾਂ ਨੇ ਇਹ ਇੱਕ ਐਸੀ ਸੰਸਥਾ ਤਿਆਰ ਕੀਤੀ ਹੈ ਈਸ਼ਰ ਮਾਈਕਰੋ ਮੀਡੀਆ ਨਾਮ ਦੇ ਥੱਲੇ ਉੱਤੇ, ਜਿਸ ਦਾ ਦੁਨੀਆ ਵਿੱਚ ਹਰ ਬੈਠੇ ਵਿਦਵਾਨ ਨੇ, ਹਰ ਸਿੱਖ ਨੇ, ਦੁਨੀਆ ਭਰ ਦੇ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਦਿਲੋਂ ਉਹਨਾਂ ਦਾ ਬਹੁਤ ਵੱਡੀ ਪ੍ਰਸ਼ੰਸਾ ਔਰ ਧੰਨਵਾਦ ਕੀਤਾ, ਕਿਉਂਕਿ ਐਸੀਆਂ ਪੈੜਾਂ ਉਹ ਪਾ ਗਏ ਜਿਹੜੀਆਂ ਪੈੜਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਦੀ ਬਹੁਤ ਵੱਡੀ ਸੇਵਾ ਕਰਨਗੀਆਂ। ਸੋ ਸਾਧ ਸੰਗਤ ਜੀ, ਇਹ ਸੰਪਰਦਾਇ ਦਾ ਸਿੱਖ ਪੰਥ ਦੇ ਅੰਦਰ ਲਾਮਿਸਾਲ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਧੰਨ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਧੰਨ ਬਾਬਾ ਖੁਦਾ ਸਿੰਘ ਸਾਹਿਬ ਜੀ, ਫਿਰ ਮਹਾਂਪੁਰਖ ਅੱਗੇ ਤੋਂ ਅੱਗੇ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ। ਦਮਦਮੀ ਟਕਸਾਲ ਨੂੰ ਇਹ ਮਾਣ ਹੈ ਕਿਉਂਕਿ ਜਦੋਂ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਸੱਚਖੰਡ ਪਿਆਨਾ ਕਰ ਗਏ, ਉਹਨਾਂ ਦੀਆਂ ਅੰਤਮ ਰਸਮਾਂ ਦਮਦਮੀ ਟਕਸਾਲ ਦੇ 11ਵੇਂ ਮੁਖੀ ਪੰਥ ਰਤਨ ਬ੍ਰਹਮ ਗਿਆਨੀ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਆਪ ਰੇਰੂ ਸਾਹਿਬ ਵਿਖੇ ਜਾ ਕੇ ਨਿਭਾਈਆਂ ਸਨ। 10 ਦਿਨ ਲਗਾਤਾਰ ਜੈਤਸਰੀ ਬਾਣੀ ਦੀ, ਸਹਸਕ੍ਰਿਤੀ ਬਾਣੀ ਦੀ ਕਥਾ ਕੀਤੀ ਔਰ ਦੁਸਹਿਰੇ ਤੱਕ ਸਾਰੀ ਜ਼ਿੰਮੇਵਾਰੀ ਲੰਗਰ ਤੋਂ ਲੈ ਕੇ ਸਾਰੇ ਪ੍ਰਬੰਧਾਂ ਦੀ ਉਹਨਾਂ ਨੇ ਨਿਭਾਈ ਸੀ।
ਅਸੀਂ ਸਤਿਗੁਰੂ ਤੇ ਆਸ ਰੱਖਦੇ ਹਾਂ, ਭਰੋਸਾ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਵੇਂ ਉਹਨਾਂ ਨੇ ਪਰਉਪਕਾਰ ਦੇ ਕਾਰਜ ਕੀਤੇ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹ ਸੰਪਰਦਾਇ ਆਉਣ ਵਾਲੇ ਸਮੇਂ ਵਿੱਚ ਇਹ ਸੰਸਥਾ ਦੀ ਵੀ, ਸੰਗਤਾਂ ਦੀ ਵੀ, ਪੰਥ ਦੀ ਵੀ ਉਵੇਂ ਸੇਵਾ ਕਰਦੀ ਰਹੇ। ਇਸ ਲਈ ਸਾਰੀ ਸੰਪਰਦਾਇ ਨੇ, ਸੰਤ ਸਮਾਜ ਨੇ, karamsar rarasahib trust ਨੇ ਮਿਲ ਬੈਠ ਕੇ ਇੱਕ ਫੈਸਲਾ ਕੀਤਾ ਹੈ। ਸਾਧ ਸੰਗਤ ਜੀ, ਜਿਸ ਵਿਅਕਤੀ ਦਾ ਮੈਂ ਜ਼ਿਕਰ ਕਰਨ ਲੱਗਾ ਹਾਂ, ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲੇ 1985 ਵਿੱਚ ਆ ਕੇ 90 ਤੱਕ 5 ਸਾਲ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਸੇਵਾ ਕੀਤੀ ਔਰ 90 ਤੋਂ ਲੈ ਕੇ 14 ਤੱਕ 24 ਸਾਲ ਮਹਾਨ ਤਪਸਵੀ ਸੰਤ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਸ਼ਰਨ ਵਿੱਚ, ਕਿਉਂਕਿ ਸੰਤ ਬਾਬਾ ਤੇਜਾ ਸਿੰਘ ਜੀ ਦੀ ਪਾਰਖੂ ਨਿਗਾਹ ਦੇ ਵਿੱਚ ਖਰਾ ਉਤਰਨਾ ਬਹੁਤ ਕਠਿਨ ਸੀ। ਉਹਨਾਂ ਦਾ ਬੜਾ ਤਪਸਵੀ ਜੀਵਨ ਔਰ ਸੰਕੋਚਵਾਂ ਜੀਵਨ, ਕਦੇ ਉਹਨਾਂ ਦੇ ਮੁਖ ਤੋਂ ਤੁਸੀਂ ਬਚਨ ਨਹੀਂ ਕਰਦੇ ਸੁਣੇ ਹੋਣੇ। ਹਮੇਸ਼ਾ ਬੰਦਗੀ ਔਰ ਭਗਤੀ ਵਿੱਚ ਲੀਨ ਰਹਿਣ ਵਾਲੀ ਆਤਮਾ ਸਨ, ਪਰ ਉਹਨਾਂ ਦੀ ਆਗਿਆ ਵਿੱਚ ਰਹਿ ਕੇ 24 ਸਾਲ ਉਹਨਾਂ ਦੀ ਛਤਰ ਛਾਇਆ ਹੇਠ ਇਸ ਸਥਾਨ ਦੀਆਂ ਰਾਤ ਦਿਨ ਘਾਲਣਾ ਭਰਪੂਰ ਸੇਵਾਵਾਂ ਨਿਭਾਈਆਂ ਔਰ 11 ਸਾਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਇਮਾਨਦਾਰੀ ਨਾਲ ਅਣਥੱਕ ਰਾਤ ਦਿਨ ਸੇਵਾ ਕੀਤੀ। ਕਹਿਣ ਤੋਂ ਮੁਰਾਦ ਜੋ ਅੱਜ ਫੈਸਲਾ ਲਿਆ ਗਿਆ, ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਾਂ ਕਿ ਭਾਈ ਅਮਰ ਸਿੰਘ ਜੀ ਭੋਰੇ ਵਾਲੇ
ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸੰਗਤਾਂ ਨੇ, ਸਮੁੱਚੇ ਪੰਥ ਨੇ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਹੈ। ਭਾਈ ਅਮਰ ਸਿੰਘ ਜੀ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਨੇੜੇ ਤੋਂ ਜਾਣਦਾ ਹਾਂ। ਬੜੀ ਸਾਦਗੀ ਵਿੱਚ ਰਹਿ ਕੇ, ਆਗਿਆ ਵਿੱਚ ਰਹਿ ਕੇ ਸੇਵਾ ਕਰਨ ਵਾਲਾ, ਸੇਵਾਦਾਰਾਂ ਵਰਗਾ ਜੀਵਨ। ਸੰਸਥਾਵਾਂ ਦੀ ਸੇਵਾ ਦੋ ਹੀ ਵਿਅਕਤੀ ਪ੍ਰਾਪਤ ਕਰ ਸਕਦੇ ਆ, ਜਾਂ ਕੋਈ ਬੰਦਗੀ ਭਜਨ ਸਿਮਰਨ ਕਰਨ ਵਾਲੀ ਨਾਮ ਅਭਿਆਸੀ ਆਤਮਾ, ਜਾਂ ਕੋਈ ਸੇਵਾ ਕਰਨ ਵਾਲੀ ਆਤਮਾ। ਜੇ ਕੋਈ ਸੇਵਾ ਕਰਨ ਵਾਲੀ ਆਤਮਾ ਇਹ ਸੇਵਾ ਨੂੰ ਪ੍ਰਾਪਤ ਕਰਦੀ ਹੈ, ਕੋਈ ਨਾਮ ਜਪਣ ਵਾਲੀ ਆਤਮਾ ਇਹ ਸੇਵਾ ਨੂੰ ਪ੍ਰਾਪਤ ਕਰਦੀ ਹੈ, ਸੰਗਤ ਉਹਦੇ ਤੇ ਬਖਸ਼ਿਸ਼ ਕਰਦੀ ਹੈ, ਤਾਂ ਸਾਧ ਸੰਗਤ ਜੀ, ਫਿਰ ਉਹ ਜਥੇਬੰਦੀਆਂ, ਉਹ ਸੰਪਰਦਾਵਾਂ ਦੁਨੀਆ ਦੇ ਉੱਤੇ ਅੱਗੇ ਨਾਲੋਂ ਵੀ ਦੂਣ ਸਵਾਇਆ ਹੋ ਕੇ ਦੁਨੀਆ ਵਿੱਚ ਪੰਥ ਦੀ ਸੇਵਾਵਾਂ ਕਰਦੀਆਂ ਹਨ ਔਰ ਜਥੇਬੰਦੀਆਂ ਦਾ ਨਾਮ ਰੌਸ਼ਨ ਹੁੰਦਾ ਹੈ। ਇਸ ਲਈ ਭਾਈ ਅਮਰ ਸਿੰਘ ਜੀ ਭੋਰੇ ਵਾਲਿਆਂ ਦੀ ਜੋ ਚੋਣ ਕੀਤੀ ਗਈ ਹੈ, ਉਸ ਨੂੰ ਸਮੁੱਚੀ ਸੰਗਤ ਨੇ, ਸਮੁੱਚੇ ਪੰਥ ਨੇ ਪ੍ਰਵਾਨਗੀ ਦਿੱਤੀ ਹੈ। ਹੁਣ ਉਹਨਾਂ ਦੀ ਮੂਲ ਮੰਤਰ ਦਾ ਪਾਠ ਕਰਦਿਆਂ ਦਸਤਾਰਬੰਦੀ ਕੀਤੀ ਜਾਏਗੀ। ਔਰ ਅੱਜ ਦੇ ਇਸ ਸਮਾਗਮ ਵਿੱਚ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਹੁੰਚੇ ਹੈ, ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਸੰਸਕਾਰ ਵਾਲੇ ਦਿਨ ਵੀ ਹਾਜ਼ਰੀ ਭਰੀ, ਅੱਜ ਵੀ ਹਾਜ਼ਰੀ ਭਰ ਰਹੇ ਹੈ। ਦਿੱਲੀ ਸਿੱਖ gurudwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਜੀ, ਸਮੁੱਚੇ ਦਿੱਲੀ ਸਿੱਖ gurudwara ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ, ਮੈਂਬਰ ਸਾਹਿਬਾਨਾਂ ਨਾਲ ਹਾਜ਼ਰੀਆਂ ਭਰ ਰਹੇ ਹੈ। ਉੱਥੇ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜੇ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲੇ ਅਤੇ ਹੋਰ ਬਹੁਤ ਹਸਤੀਆਂ, ਮਹਾਂਪੁਰਖ, ਸਤਿਕਾਰਯੋਗ ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਤੇ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਹਾਜ਼ਰੀਆਂ ਭਰ ਰਹੇ ਹਨ। ਸੋ ਸਾਧ ਸੰਗਤ ਜੀ, ਭਾਈ ਅਮਰ ਸਿੰਘ ਜੀ ਨੂੰ ਬੇਨਤੀ ਹੈ ਕਿ ਜਿਵੇਂ ਪਹਿਲੇ ਮਹਾਂਪੁਰਖ ਸੇਵਾ ਨਿਭਾਉਂਦੇ ਰਹੇ, ਉਸੇ ਤਰ੍ਹਾਂ ਲੱਕ ਬੰਨ੍ਹ ਕੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀਆਂ, ਗੁਰੂ ਘਰ ਦੀਆਂ ਜੋ ਸੇਵਾ ਤੁਹਾਨੂੰ ਅੱਜ ਬਖਸ਼ਿਸ਼ ਹੋ ਰਹੀ ਹੈ, ਚੜ੍ਹਦੀ ਕਲਾ ਨਾਲ ਨਿਭਾਉਣੀਆਂ ਹਨ।
ਔਰ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਵੀ ਸੰਗਤ ਵਿੱਚ ਬੈਠੇ ਆ ਔਰ ਸੰਗਤ ਦੀਆਂ ਅਸੀਸਾਂ ਔਰ ਬਖਸ਼ਿਸ਼ਾਂ ਆਪਾਂ ਪ੍ਰਾਪਤ ਕਰਨੀਆਂ ਹਨ। ਇਹ ਦਾਸ ਦੀਆਂ ਇਤਨੀਆਂ ਹਾਜ਼ਰੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਸਾਰੀ ਸੰਗਤ ਦਾ, ਮਹਾਂਪੁਰਖਾਂ ਦਾ ਔਰ ਦਾਸ ਵੱਲੋਂ ਇਸ ਸੰਪਰਦਾਇ ਦਾ, ਸਮੁੱਚੇ ਟਰਸਟ ਦਾ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਹਾਪੁਰਸ਼।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਵਾਹਿਗੁਰੂ।
ਬਲਜਿੰਦਰ ਸਿੰਘ ਜੀ ਦੇ ਸੰਬੰਧ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਦੇ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਕਤੀ ਸਾਰਿਆਂ ਮਹਾਂਪੁਰਸ਼ਾਂ ਨੇ ਇਸ ਸਟੇਜ ਤੋਂ ਪੜ੍ਹੀ, ਸੇਵਕ ਕੀ ਓਟ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਤੇ ਮੈਂ ਬੈਠਾ ਸੋਚਦਾ ਸੀ, ਸੇਵਕ ਸਾਰੇ ਆਪਣੇ ਆਪ ਨੂੰ ਕਹਾਉਂਦੇ ਆ। ਕਿਸੇ ਨੂੰ ਪੁੱਛ ਲਓ ਕੌਣ ਹੈ ਜੀ, ਮੈਂ ਗੁਰੂ ਘਰ ਦਾ ਸੇਵਾਦਾਰ ਹਾਂ।
ਇਸ ਐਪਲੀਕੇਸ਼ਨ ਦੇ ਵਿੱਚ ਪਾਇਆ, ਅਪਲੋਡ ਕੀਤਾ।
ਉਹਨਾਂ ਦਾ ਅਚਾਨਕ ਤੁਰ ਜਾਣਾ ਪੰਥ ਲਈ ਬਹੁਤ ਵੱਡਾ ਘਾਟਾ ਹੈ, ਸੰਪਰਦਾਵਾਂ ਲਈ, ਖਾਸ ਤੌਰ ਤੇ ਇਸ rarasahib ਸੰਪਰਦਾ ਲਈ ਬਹੁਤ ਵੱਡਾ ਘਾਟਾ ਹੈ। ਪਰ ਅਕਾਲ ਪੁਰਖ ਦਾ ਹੁਕਮ ਹੈ ਜਿਸ ਨੂੰ ਸਿੱਖ ਕਦੇ ਇਨਕਾਰ ਨਹੀਂ ਸਕਦਾ, ਕੋਈ ਵੀ ਨਹੀਂ ਇਨਕਾਰ ਸਕਦਾ। ਸਿੱਖ ਸਿਰ ਝੁਕਾਉਂਦਾ ਹੈ, ਸਿੱਖ ਉਸ ਅਕਾਲ ਪੁਰਖ ਦੇ ਅੱਗੇ ਸਿਰ ਨਿਵਾ ਕੇ ਉਹਦੇ ਹੁਕਮ ਨੂੰ ਸੱਚ ਮੰਨਣ ਦਾ। ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਜਿਸ ਨੇ ਪੰਥਕ ਸੇਵਾਵਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਅਮਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਭੋਰੇ ਵਾਲੇ ਕਹਿੰਦੇ ਸੀ, ਹੁਣ ਅਸੀਂ ਬਾਬਾ ਅਮਰ ਸਿੰਘ ਜੀ rarasahib ਵਾਲੇ ਕਹਿੰਦੇ, ਉਹਨਾਂ ਨੂੰ ਪੰਥ ਨੇ ਜ਼ਿੰਮੇਵਾਰੀ ਦਿੱਤੀ ਇਸ ਸੰਪਰਦਾ ਨੂੰ ਯੋਗ ਢੰਗ ਦੇ ਨਾਲ ਜਿਹੜਾ ਹੈ ਉਹ ਸੰਭਾਲਣ ਦੀ ਤੇ ਸੰਗਤਾਂ ਨੂੰ ਜਿਹੜਾ ਹੈ ਉਹ ਗੁਰੂ ਬਾਣੀ ਨਾਲ, ਨਾਮ ਨਾਲ ਜੋੜਨ ਲਈ। ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਬਾਬਾ ਅਮਰ ਸਿੰਘ ਜੀ ਉੱਪਰ ਵੀ ਬਹੁਤ ਮਿਹਰ ਭਰਿਆ ਹੱਥ ਰੱਖੇ। ਸੱਚੇ ਪਾਤਸ਼ਾਹ ਇਹਨਾਂ ਤੋਂ ਇਸੇ ਤਰ੍ਹਾਂ ਹੀ ਸੇਵਾ ਲੈਂਦਾ ਰਹੇ ਜਿਵੇਂ ਪਹਿਲੋਂ ਮਹਾਂਪੁਰਖਾਂ ਤੋਂ ਆਪ ਜੀ ਨੇ ਤਰੁੱਠ ਕੇ ਜਿਹੜੀ ਹੈ ਉਹ ਸੇਵਾ ਲਈ ਹੈ। ਆਪ ਸਾਰੀ ਸੰਗਤ ਦਾ, ਮੰਚ ਤੇ ਬੈਠੀਆਂ ਸਤਿਕਾਰਤ ਹਸਤੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਚੇਅਰਮੈਨ ਹੈ ਧਰਮ ਪ੍ਰਚਾਰ ਕਮੇਟੀ ਦੇ, ਅੱਗੇ ਸੀਐਮ ਸਾਹਿਬ ਦੇ ਘਰੋਂ ਸਾਡੀ ਭੈਣ ਬੈਠੀ ਹੈ। ਤੀਸਰੀ ਬੇਨਤੀ ਉਹਨਾਂ ਨੂੰ, ਫਿਰ ਅਗਲੇ ਬੁਲਾਰੇ ਹੋਰ ਮੈਂ, ਕਿਉਂਕਿ ਕਈ ਬੁਲਾਰੇ ਮੈਂ ਸੰਗਤ ਦੇ ਸਨਮੁਖ ਕਰਨੇ ਚਾਹੁੰਦਾ। ਆਓ ਮੈਂ ਬੇਨਤੀ ਕਰਾਂ ਕਾਲਕਾ ਸਾਹਿਬ।
ਦੇ ਵਿੱਚ ਵਸ ਗਏ, ਉਹ ਰੂਹ ਰੂਹ ਵਿੱਚ ਵਾਸਾ ਕਰਕੇ ਗਏ। ਗੁਰਸੰਗਤ ਦਾ ਪ੍ਰੇਮ ਪਿਆਰ ਦੇਖ ਕੇ ਤੇ ਗੁਰੂ ਜੀ ਕਿਰਪਾ ਕਰਨ, ਬਾਬਾ ਅਮਰ ਸਿੰਘ ਜੀ ਉਹਨਾਂ ਨੂੰ ਸੇਵਾਵਾਂ ਸੌਂਪੀਆਂ। ਗੁਰੂ ਜੀ ਸਿਰ ਤੇ ਅਸੀਸ ਰੱਖਣ, ਮਹਾਂਪੁਰਸ਼ਾਂ ਨੇ ਦਸਤਾਰਾਂ ਦੇ ਨਾਲ ਸਹਿਯੋਗ ਤੇ ਗੁਰਸੰਗਤਾਂ ਨੇ ਬਾਬਾ ਬਲਜਿੰਦਰ ਸਿੰਘ ਦੇ ਸਮਾਨ ਤੋਂ ਵੀ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦੇਣਾ ਹੈ। ਆਪਾਂ ਇਹੀ ਬੇਨਤੀਆਂ ਕਰਨ ਲਈ ਆਏ ਹਾਂ। ਤੇ ਮਹਾਂਪੁਰਸ਼ਾਂ ਦੀਆਂ ਸੇਵਾਵਾਂ ਬੜੀਆਂ, ਉਹਨਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਨਹੀਂ ਬੋਲਿਆ ਜਾ ਸਕਦਾ। ਬਹੁਤ ਵੱਡੇ ਕਾਰਜ ਕਰਕੇ ਗਏ ਆ। ਅੱਜ ਤਾਂ ਆਪਾਂ ਕੇਵਲ ਉਹਨਾਂ ਨੂੰ ਸ਼ਰਧਾਂਜਲੀ, ਸ਼ਰਧਾ ਦੇ ਪੁਸ਼ਪ ਭੇਟ ਕਰਦੇ ਹਾਂ। ਮੈਂ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ ਸਮੂਹ ਸੰਗਤ ਵੱਲੋਂ, ਆਪਣੇ ਵੱਲੋਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਪੁਸ਼ਪ ਭੇਟ ਕਰਦਾ ਹੋਇਆ, ਹਮੇਸ਼ਾ ਇਹ ਸਾਡੀਆਂ ਸੰਪਰਦਾਵਾਂ ਸਾਂਝੀਆਂ ਨੇ ਪਰਿਵਾਰ ਤੇ ਇਹਨਾਂ ਨਾਲ ਹੈ। ਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਰਲ ਮਿਲ ਕੇ ਸੇਵਾਵਾਂ ਕਰਦੇ ਰਹੀਏ। ਸਾਰੇ ਸੰਗਤ ਨੂੰ, ਮਹਾਂਪੁਰਸ਼ਾਂ ਨੂੰ, ਗੁਰੂ ਜੀ ਨੂੰ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurudwara karamsar rarasahib ਦੀ ਧਰਤੀ ਤੇ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਜੀ rarasahib ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਲੇ ਸਮਾਜ ਵੱਲੋਂ, rarasahib ਸੰਪਰਦਾ ਵੱਲੋਂ, ਸੰਗਤਾਂ ਵੱਲੋਂ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹਨਾਂ ਨੂੰ ਸ਼ੁਭ ਇੱਛਾਵਾਂ ਭੇਟ ਕਰਦਾ ਕਿ ਵਾਹਿਗੁਰੂ ਕਿਰਪਾ ਕਰਕੇ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਤੋਂ ਪੰਥ ਦੀਆਂ, ਕੌਮ ਦੀਆਂ, rarasahib ਸੰਪਰਦਾ ਦੀਆਂ ਸੇਵਾਵਾਂ ਲੈਣ। ਸਮੁੱਚੇ ਸੰਤ ਮਹਾਂਪੁਰਖ ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬਾਨ, ਗੁਰੂ ਨਾਨਕ ਸਾਹਿਬ ਦੇ ਅੰਸ਼ ਬੰਸ, ਨਿਰਮਲੇ ਮਹਾਤਮਾ, ਉਦਾਸੀ ਮਹਾਤਮਾ ਔਰ ਸੇਵਾ ਪੰਥੀ ਮਹਾਤਮਾ, ਨਾਮਧਾਰੀ ਸਿੱਖ ਸੰਪਰਦਾਇ, ਹੋਰ ਸਾਰੀਆਂ ਸੰਪਰਦਾਵਾਂ ਦੇ ਵੱਲੋਂ ਮਹਾਂਪੁਰਸ਼ ਇੱਥੇ ਪੁੱਜੇ ਹੋਏ, ਜਿਨ੍ਹਾਂ ਤੁਹਾਡੇ ਦਰਸ਼ਨ ਕਰਨੇ ਆ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਖਿਮਾ ਮੰਗਦਾ, ਗੱਜ ਕੇ ਫਤਿਹ ਬੁਲਾਉਣੀ ਹੈ ਸਾਰੀਆਂ ਸੰਗਤਾਂ। ਔਰ ਇੱਕ ਬੇਨਤੀ ਹੈ, ਭਾਵੇਂ ਮਹਾਂਪੁਰਸ਼ਾਂ ਦੀ ਅੰਤਮ ਅਰਦਾਸ ਤੇ ਬੈਠੇ ਆ, ਆਪ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਹੈ, ਸਾਰੇ ਮਹਾਂਪੁਰਸ਼ ਹਮੇਸ਼ਾ ਅਣਥੱਕ ਸੇਵਾਵਾਂ ਕਰਦੇ ਆ, ਸੰਗਤਾਂ ਵੀ ਸੇਵਾਵਾਂ ਕਰਦੀਆਂ ਨੇ। ਸਾਰੇ ਇਲਾਕੇ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਆ, ਸਾਰੇ ਮਹਾਂਪੁਰਸ਼ਾਂ, ਸਾਰੀਆਂ ਸੰਗਤਾਂ ਨੇ ਆਪਣਾ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਨੀਆਂ ਨੇ। ਇਹ ਸਾਡੀ ਜ਼ਿੰਮੇਵਾਰੀ ਵੀ ਹੈ, ਸਾਡਾ ਫਰਜ਼ ਵੀ ਹੈ ਤੇ ਸਾਡੇ ਗੁਰੂ ਦਾ ਸਿਧਾਂਤ ਵੀ ਹੈ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਰੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਬਹੁਤ ਹੀ ਦੁਖਦਾਈ ਦਿਨ ਹੈ। ਬਾਬਾ ਬਲਜਿੰਦਰ ਸਿੰਘ ਜੀ ਸਾਨੂੰ ਸਦੀਵੀਂ ਵਿਛੋੜਾ ਪਾ ਕੇ ਸਾਨੂੰ, ਮੈਨੂੰ ਲੱਗਦਾ ਕਿ ਹਮੇਸ਼ਾ ਸੰਤਾਂ ਦੀ ਲੋੜ ਹਮੇਸ਼ਾ ਹੁੰਦੀ ਹੈ ਆਮ ਇਨਸਾਨ ਨੂੰ, ਕਿਉਂਕਿ ਉਹ ਹਮੇਸ਼ਾ ਸਾਨੂੰ ਚੰਗੇ ਰਸਤੇ ਪਾਉਂਦੇ ਨੇ। ਸੋ ਅੱਜ ਜਿਹੜਾ ਉਹ ਵਿਛੋੜਾ ਦੇ ਕੇ ਗਏ ਨੇ, ਉਹ ਨਾ ਭੁੱਲਣਯੋਗ ਹੈ। ਜਿਹੜੀ ਵੀ ਸੰਗਤ ਇੱਥੇ ਆਈ ਹੈ ਦੂਰੋਂ ਨੇੜਿਓਂ ਚੱਲ ਕੇ, ਸਾਰਿਆਂ ਦੇ ਮਨ ਉਦਾਸ ਨੇ, ਮਨ ਭਰੇ ਹੋਏ ਨੇ, ਪਰ ਅੱਜ ਇੱਥੇ ਦੂਰੋਂ ਦੂਰੋਂ ਚੱਲ ਕੇ ਆਈਆਂ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ ਤੇ ਆਮ ਸੰਗਤ ਜਿਹੜੀ ਉਚੇਚੇ ਤੌਰ ਤੇ ਚੱਲ ਕੇ ਆਈ ਹੈ, ਇਹ ਦਰਸਾਉਂਦਾ ਕਿ ਬਾਬਾ ਜੀ ਨੂੰ ਪਿਆਰ ਕਰਨ ਵਾਲਿਆਂ 'ਚ ਕੋਈ ਕਮੀ ਨਹੀਂ ਸੀ। ਉਹਨਾਂ ਨੇ ਦੁਨੀਆਦਾਰੀ ਤੋਂ ਇੱਕ ਹੀ ਚੀਜ਼ ਖੱਟੀ ਹੈ, ਉਹ ਸੰਗਤ ਦਾ ਪਿਆਰ ਸੀ।
ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੀ ਬਾਬਾ ਬਹੁਤ ਕਵੀ ਰਾਜ ਨਿਹਾਲ ਸਿੰਘ ਜੀ ਹੋਏ ਨੇ, ਉਹਨਾਂ ਦੀ ਇੱਕ ਅਰਦਾਸ ਸੀ, ਚੌਂਕੀਆਂ ਚੱਲ ਰਹੇ ਬੁੰਗੇ।